ਜੋ ਅੱਜ ਅਸੀਂ ਕਾਲ ਦੇਈ ਸੀਗੀ ਇੱਥੇ ਗਗਨ ਚੌਂਕ ਦੇ ਉੱਤੇ ਮੋਰਚਾ ਲਾਉਣ ਦੀ, ਕਿਉਂਕਿ ਚਾਰ ਘੰਟੇ ਲਈ ਸੀਗੇ ਬਾਰਾਂ ਤੋਂ ਚਾਰ ਵਜੇ ਤੱਕ, ਜਿਹਦੇ 'ਚ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਲ ਸੀਗੀ। ਠੀਕ ਆ, ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ, ਏ ਡੀ ਸੀ ਸਾਹਿਬ ਆਏ ਸੀਗੇ, ਉਹ ਤੋਂ ਬਾਅਦ ਐਸ ਪੀ ਸਾਹਿਬ ਸੀਗੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਹਾਡੀਆਂ ਮੰਗਾਂ ਨੇ ਵੀ ਟਰਾਲੀ ਵਗੈਰਾ ਜਿਹੜੀਆਂ ਉੱਥੇ ਟੋਇਲਟ ਵਾਲੀਆਂ ਖੜ੍ਹੀਆਂ ਕਰਨੀਆਂ, ਉਹ ਅੱਜ ਖੜ੍ਹੀਆਂ ਹੋ ਜਾਣਗੀਆਂ, ਪਾਣੀ ਦੇ ਪ੍ਰਬੰਧ ਹੋ ਜਾਣਗੇ ਟੈਂਕਰਾਂ 'ਤੇ, ਅਤੇ ਮੱਛਰ ਸਪਰੇਅ ਦੀ ਦਵਾਈ ਅਤੇ ਜਿਹੜੀ ਉਹਦੀ ਸਪਰੇਅ ਹੋ ਜੂਗੀ। ਵੀ ਕੁੱਲ ਮਿਲਾ ਕੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਬਿਜਲੀ ਦੇ ਪ੍ਰਬੰਧ ਵੀ ਤੁਹਾਡੇ ਇੱਕ ਟਰਾਂਸਫਾਰਮ ਅੱਜ ਲਾ ਦਾਂਗੇ, ਇੱਕ ਸਾਨੂੰ ਇੱਕ ਜਾਂ ਦੋ ਦਿਨ ਦੋ ਉਹਦੇ 'ਚ ਅਸੀਂ ਫਿਟ ਕਰ ਦਾਂਗੇ। ਇੱਕ ਕਹਾਵਤ ਹੈ ਵੀ ਮੱਝ ਨੇ ਜਦੋਂ ਨਾ ਦੁੱਧ ਦੇਣੋਂ ਹਟ ਜੇ, ਉਹਦੇ ਜਦੋਂ ਟੀਕਾ ਨਹੀਂ ਲਾਉਂਦੇ ਮੱਝ ਦੁੱਧ ਨਹੀਂ ਦਿੰਦੀ ਹੈਗੀ। ਕਹਾਵਤ ਹੈ, ਸਰਕਾਰ ਨੂੰ ਆਦਤ ਪੈ ਗਈ ਵੀ ਜਦੋਂ ਤੱਕ ਅਸੀਂ ਰੋਡਾਂ 'ਤੇ ਨਹੀਂ ਬਹਿੰਦੇ ਉਹਨੇ ਸਾਡੀ ਜਿਹੜੀਆਂ ਮੰਗਾਂ ਮੰਨਣ ਵਾਲੀਆਂ ਉਹ ਵੀ ਨਹੀਂ ਸਰਕਾਰ ਮੰਨਦੀ। ਕਿਉਂਕਿ ਇਹ 'ਚ ਸਾਡੇ ਇਹ ਕਹਾਂਗੇ ਵੀ ਛੇ ਮਹੀਨੇ ਤੋਂ ਅਸੀਂ ਉੱਥੇ ਬੈਠੇ ਹਾਂ, ਪੰਜਾਬ ਸਰਕਾਰ ਫੇਲੀਅਰ ਰਹੀ ਹੈ, ਕਿਉਂਕਿ ਇਹ ਛੇ ਮਹੀਨੇ 'ਚੋਂ ਕੋਈ ਪ੍ਰਬੰਧ ਨਹੀਂ ਕਰ ਸਕੇ। ਜਦ ਸਾਨੂੰ ਅੱਜ ਕਾਲ ਦੇਣੀ ਪਈ ਦੋ ਦਿਨ ਪਹਿਲਾਂ ਮੋਰਚਿਆਂ ਦੋਨਾਂ ਵੱਲੋਂ, ਕਾਲ ਦੇ ਤੋਂ ਬਾਅਦ ਉਹਨਾਂ ਨੇ ਜਾਗੇ ਨੇ, ਅੱਜ ਅਫਸਰ ਆਏ ਨੇ, ਰਾਤ ਫੋਨ ਆਇਆ ਸਾਨੂੰ।
ਤੁਹਾਨੂੰ ਦੱਸ ਕੇ ਗਏ ਨੇ ਏਡੀਸੀ ਡੀ ਡਿਵੈਲਪਮੈਂਟ ਪਟਿਆਲਾ ਹਰਜਿੰਦਰ ਸਿੰਘ, ਉਹਨਾਂ ਦੇ ਨਾਲ ਐਸਡੀਐਮ ਔਰ ਨਾਲ ਪੁਲਿਸ ਅਫਸਰ ਸਾਹਿਬਾਨ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਵੇਂ ਮੱਛਰ ਮਾਰ ਦੀ ਫੋਗਿੰਗ ਕਰਨ ਵਾਸਤੇ, ਇਸ ਤੋਂ ਇਲਾਵਾ ਜਿਹੜਾ ਘਾਹ ਫੂਸ ਆ ਉਹਦੇ ਰਾਉਂਡ ਅਪ ਕਰਨ ਵਾਸਤੇ ਪਾਣੀ ਦਾ ਟੈਂਕਰਾਂ ਦਾ ਪ੍ਰਬੰਧ ਕਰਾਂਗੇ। ਨਾਲ ਉਹਨਾਂ ਨੇ ਕਿਹਾ ਵੀ ਲੈਟਰਨ ਦਾ ਪੂਰਾ ਪ੍ਰਬੰਧ ਹੋਊਗਾ। ਜਿਹੜੀ ਟਰਾਂਸਫਾਰਮਰ ਦੀ ਗੱਲ ਹੈਗੀ ਆ, ਇੱਕ ਟਰਾਂਸਫਾਰਮਰ ਅੱਜ ਛੱਬੀ ਜੁਲਾਈ ਨੂੰ ਰੱਖਿਆ ਜਾਵੇਗਾ। ਇਹ ਸਹਿਮਤੀ ਬਣੀ ਆ ਵੀ ਜੇਕਰ ਇਹਨਾਂ ਦੋ ਦਿਨਾਂ ਦੇ ਵਿੱਚ ਇਹ ਕੰਮ ਅਧੂਰੇ ਰਹਿੰਦੇ ਨੇ, ਪੂਰੇ ਨਹੀਂ ਹੁੰਦੇ, ਤਾਂ ਬਾਅਦ ਫਿਰ ਕਿਸਾਨ ਆਗੂ ਸਾਹਿਬਾਨ ਇੱਕ ਵੱਡੀ ਮੀਟਿੰਗ, ਹੰਗਾਮੀ ਮੀਟਿੰਗ ਕਰਨਗੇ, ਉਹਦੇ ਵਿੱਚ ਸਖਤ ਫੈਸਲਾ ਲੈਂਦਾ ਹੋਇਆ ਫਿਰ ਦੁਬਾਰਾ ਧਰਨਾ ਜਿਹੜਾ ਉਹ ਅਸੀਂ ਲਾ ਸਕਦੇ ਹਾਂ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਸਾਡੇ ਆਮ ਆਵਾਮ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੱਥੇ ਬਹੁਤ ਦਿੱਕਤ 'ਚ ਹਾਂ, ਬਹੁਤ ਪ੍ਰਸ਼ਾਸਨ ਕੋਲ ਅੱਗੇ ਚਾਰਾਜੋਈਆਂ ਕਰੀਆਂ ਨੇ, ਪਰ ਕਿਤੇ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ ਸੀ।
ਅੱਜ ਅਸੀਂ ਡਿਊਟੀ ਲਗਾ ਦਿੱਤੀ ਹੈ ਇਹਨਾਂ ਦੇ, ਜਿੱਦਾਂ ਕਿਹਾ ਇਹਨਾਂ ਨੇ ਟੋਇਲਟ ਉੱਥੇ ਪਹੁੰਚ ਜਾਣਗੇ। ਦੂਸਰੀ ਗੱਲ ਕਹੀ ਫੋਗਿੰਗ ਦੀ, ਜਿੱਦਾਂ ਮੱਖੀ ਮੱਛਰਾਂ ਦਾ ਤੇ ਉਹ ਚੱਲ ਰਿਹਾ ਹੈ, ਮਤਲਬ ਕਿ ਮੌਨਸੂਨ ਆ ਗਿਆ, ਇਸ ਕਰਕੇ ਫੋਗਿੰਗ ਵੱਲੋਂ ਵੀ ਕਹਿ ਦਿੱਤਾ ਗਿਆ, ਉਹ ਵੀ ਇਹਨਾਂ ਦੀ ਜਿਹੜੀ ਹੈ ਪੂਰੀ ਕਰਾ ਕੇ ਅਸੀਂ ਟਾਈਮ ਟੂ ਟਾਈਮ ਫੋਗਿੰਗ ਕਰਾਵਾਂਗੇ।
ਮੱਖੀ ਮੱਛਰ।
ਮੈਂ ਮਨਜੀਤ ਸਿੰਘ ਘੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਅਸੀਂ ਕਾਲ ਦੇਈ ਸੀਗੀ ਇੱਥੇ ਗਗਨ ਚੌਂਕ ਦੇ ਉੱਤੇ ਮੋਰਚਾ ਲਾਉਣ ਦੀ, ਕਿਉਂਕਿ ਚਾਰ ਘੰਟੇ ਲਈ ਸੀਗੇ ਬਾਰਾਂ ਤੋਂ ਚਾਰ ਵਜੇ ਤੱਕ, ਜਿਹਦੇ 'ਚ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਲ ਸੀਗੀ। ਜਿਹੜੇ ਸਾਡੇ ਆਗੂ ਵੀ ਬੈਠੇ ਨੇ, ਸਰਦਾਰ ਜੰਗ ਸਿੰਘ ਪਟੇੜੀ ਜੀ ਬੈਠੇ ਨੇ, ਬੀਬਾ ਸੁਖਵਿੰਦਰ ਕੌਰ ਬੈਠੇ ਨੇ, ਬਲਵੰਤ ਸਿੰਘ ਜੀ ਬਹਿਰਾਮ ਕੇ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ, ਕਰਨੈਲ ਸਿੰਘ ਜੀ ਅਤੇ ਆਪਣਾ ਰੇਸ਼ਮ ਸਿੰਘ ਜੀ, ਸਰਦਾਰ ਜੀ ਸਾਰੇ ਬੈਠੇ ਨੇ, ਆਪਣਾ ਅਲੱਗ-ਅਲੱਗ ਜਥੇਬੰਦੀਆਂ ਤੋਂ ਹੈ। ਮੇਨ ਇਹ ਹੈ ਵੀ ਜਿਹੜਾ ਅੱਜ ਸੀਗਾ, ਹੁਣ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ, ਏ ਡੀ ਸੀ ਸਾਹਿਬ ਆਏ ਸੀਗੇ, ਉਹ ਤੋਂ ਬਾਅਦ ਐਸ ਪੀ ਸਾਹਿਬ ਸੀਗੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਹਾਡੀਆਂ ਮੰਗਾਂ ਨੇ ਵੀ ਟਰਾਲੀ ਵਗੈਰਾ ਜਿਹੜੀਆਂ ਉੱਥੇ ਟੋਇਲਟ ਵਾਲੀਆਂ ਖੜ੍ਹੀਆਂ ਕਰਨੀਆਂ, ਉਹ ਅੱਜ ਖੜ੍ਹੀਆਂ ਹੋ ਜਾਣਗੀਆਂ, ਪਾਣੀ ਦੇ ਪ੍ਰਬੰਧ ਹੋ ਜਾਣਗੇ ਟੈਂਕਰਾਂ 'ਤੇ, ਅਤੇ ਮੱਛਰ ਸਪਰੇਅ ਦੀ ਦਵਾਈ ਅਤੇ ਜਿਹੜੀ ਆਪਾਂ ਆਲੇ ਦੁਆਲੇ ਕਬਾੜ ਦੀ ਦਵਾਈ ਹੁੰਦੀ ਆ ਉਹਦੀ ਸਪਰੇਅ ਹੋ ਜੂਗੀ। ਵੀ ਕੁੱਲ ਮਿਲਾ ਕੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਬਿਜਲੀ ਦੇ ਪ੍ਰਬੰਧ ਵੀ ਤੁਹਾਡੇ ਇੱਕ ਟਰਾਂਸਫਾਰਮ ਅੱਜ ਲਾ ਦਾਂਗੇ, ਇੱਕ ਸਾਨੂੰ ਇੱਕ ਜਾਂ ਦੋ ਦਿਨ ਦੋ ਉਹਦੇ 'ਚ ਅਸੀਂ ਕਰ ਦਾਂਗੇ। ਵੀ
ਪ੍ਰਧਾਨ ਜੀ, ਧਰਨੇ ਤੋਂ ਬਾਅਦ ਇਹ ਕਿਉਂ ਪ੍ਰਸ਼ਾਸਨ ਜਾਗਿਆ ਹੈਗਾ?
ਇਹ ਦੇਖੋ, ਇਹ ਗੱਲ ਇਹ ਹੈ ਵੀ ਜਦੋਂ ਤੱਕ ਇੱਕ ਕਹਾਵਤ ਹੈ ਵੀ ਮੱਝ ਨੇ ਜਦੋਂ ਨਾ ਦੁੱਧ ਦੇਣੋਂ ਹਟ ਜੇ, ਉਹਦੇ ਜਦੋਂ ਟੀਕਾ ਨਹੀਂ ਲਾਉਂਦੇ ਮੱਝ ਦੁੱਧ ਨਹੀਂ ਦਿੰਦੀ ਹੈਗੀ। ਇਹ ਕਹਾਵਤ ਹੈ। ਸਰਕਾਰ ਨੂੰ ਆਦਤ ਪੈ ਗਈ ਵੀ ਜਦੋਂ ਤੱਕ ਅਸੀਂ ਰੋਡਾਂ 'ਤੇ ਨਹੀਂ ਬਹਿੰਦੇ, ਉਹਨੇ ਸਾਡੀ ਜਿਹੜੀਆਂ ਮੰਗਾਂ ਮੰਨਣ ਵਾਲੀਆਂ ਉਹ ਵੀ ਨਹੀਂ ਸਰਕਾਰ ਮੰਨਦੀ। ਕਿਉਂਕਿ ਇਹ 'ਚ ਸਾਡੇ ਇਹ ਕਹਾਂਗੇ ਵੀ ਛੇ ਮਹੀਨੇ ਤੋਂ ਅਸੀਂ ਉੱਥੇ ਬੈਠੇ ਹਾਂ, ਪੰਜਾਬ ਸਰਕਾਰ ਫੇਲੀਅਰ ਰਹੀ ਹੈ, ਕਿਉਂਕਿ ਇਹ ਛੇ ਮਹੀਨੇ 'ਚੋਂ ਕੋਈ ਪ੍ਰਬੰਧ ਨਹੀਂ ਕਰ ਸਕੇ। ਜਦ ਸਾਨੂੰ ਅੱਜ ਕਾਲ ਦੇਣੀ ਪਈ ਦੋ ਦਿਨ ਪਹਿਲਾਂ ਮੋਰਚਿਆਂ ਦੋਨਾਂ ਵੱਲੋਂ, ਕਾਲ ਦੇ ਤੋਂ ਬਾਅਦ ਉਹਨਾਂ ਨੇ ਜਾਗੇ ਨੇ, ਅੱਜ ਅਫਸਰ ਆਏ ਨੇ, ਰਾਤ ਫੋਨ ਆਇਆ ਸਾਨੂੰ, ਅਸੀਂ ਵੀ ਇਹ ਇੰਤਜ਼ਾਮ ਕਰਾ ਦਾਂਗੇ, ਟਰਾਂਸਫਾਰਮ ਲਾ ਦਾਂਗੇ। ਅਦਰਵਾਇਜ਼ ਉਹ ਸੁੱਤੇ ਪਏ ਸੀਗੇ। ਹੁਣ ਦੇਖਦੇ ਹਾਂ ਵੀ ਦੋ ਦਿਨ ਦੇ ਵਿੱਚ ਜੇ ਉਹ ਇਹ ਸਾਰੀ ਗੱਲਾਂ ਪੂਰੀਆਂ ਉਤਰਦੇ ਆ, ਪੂਰ ਕਰਦੇ ਆ, ਫਿਰ ਤਾਂ ਠੀਕ ਹੈ, ਜੇ ਪੂਰ ਨਹੀਂ ਕਰਦੇ ਤਾਂ ਦੋ ਦਿਨ ਤੋਂ ਬਾਅਦ ਸਾਨੂੰ ਦੁਬਾਰੇ ਕਾਲ ਦੇਣੀ ਪੈਣੀ ਹੈ। ਉਹ ਹੁਣ ਦੇਖਦੇ ਹਾਂ ਪ੍ਰਸ਼ਾਸਨ ਆਪਣੀ ਗੱਲ 'ਤੇ ਖੜ੍ਹਦੀ ਹੈ ਨਹੀਂ ਖੜ੍ਹਦੀ। ਏ ਡੀ ਸੀ ਸਾਹਿਬ ਨੇ ਜਿੱਦਾਂ ਵਿਸ਼ਵਾਸ ਦਵਾਇਆ, ਉਹ ਗੱਲਾਂ 'ਤੇ ਖੜ੍ਹਦੇ ਨਹੀਂ ਖੜ੍ਹਦੇ, ਉਹ ਹੁਣ ਦੋ ਦਿਨ 'ਚ ਦੇਖਾਂਗੇ। ਆ ਸਰ।
ਇੱਕ ਮਿੰਟ ਪ੍ਰਧਾਨ ਜੀ।
ਦਾਸ ਬਲਵੰਤ ਸਿੰਘ ਬਹਿਰਾਮਕੇ, ਕਿਸਾਨ ਆਗੂ, ਸੂਬਾ ਸਟੇਟ ਪ੍ਰੈਜ਼ੀਡੈਂਟ B K U Behramke. ਕਾਫੀ ਦਿਨਾਂ ਤੋਂ
ਪ੍ਰਧਾਨ ਜੀ, ਅੱਜ ਕੀ ਪ੍ਰਧਾਨ ਜੀ ਅੱਜ ਕੀ ਮੀਟਿੰਗ 'ਚ ਫੈਸਲਾ ਹੋਇਆ ਸਰ?
ਦੇਖੋ, ਡੇਢ ਦੋ ਮਹੀਨੇ ਤੋਂ ਇੱਕ ਟਰਾਂਸਫਾਰਮਰ ਸਾਨੂੰ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਸੀਗਾ, ਉਹ ਵੀ ਸਰੋਂ ਪਹਿਲਾਂ ਮੀਟਿੰਗ ਦੇ ਵਿੱਚ ਅਸੀਂ ਕਿਹਾ, ਅਤੇ ਉਹ ਜਦੋਂ ਦੇ ਦਿੱਤਾ ਗਿਆ ਅਤੇ ਰੋਜ਼ਾਨਾ ਫੋਨ ਕਰਨ ਦੇ ਨਾਲ ਅੱਜ ਲਾ ਦਿੰਦੇ ਹਾਂ, ਕੱਲ੍ਹ ਲਾ ਦਿੰਦੇ ਹਾਂ, ਅਤੇ ਉਹ ਟਰਾਂਸਫਾਰਮਰ ਲਾਇਆ ਨਹੀਂ ਗਿਆ। ਫਿਰ ਮਜਬੂਰ ਹੋ ਕੇ ਸਾਨੂੰ ਇੱਕ ਮੀਟਿੰਗ ਬੁਲਾ ਕੇ ਸਖਤ ਫੈਸਲਾ ਲੈਣਾ ਪਿਆ ਕਿ ਗਗਨ ਚੌਂਕ ਨੂੰ ਛੱਬੀ ਜੁਲਾਈ ਨੂੰ ਅਸੀਂ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਮੁਕੰਮਲ ਬੰਦ ਰੱਖਾਂਗੇ। ਤਾਂ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਸੀ, ਉਸੇ ਵੇਲੇ ਜਾਗਿਆ ਅਤੇ ਅੱਜ ਸਾਰਿਆਂ ਕੋਲ ਪਹੁੰਚਿਆ ਅਤੇ ਪਹੁੰਚ ਕੇ ਆਗੂ ਸਾਹਿਬਾਨਾਂ ਨਾਲ ਹੁਣੇ ਮੀਟਿੰਗ ਹੋਈ ਆ ਅਤੇ ਤੁਹਾਨੂੰ ਦੱਸ ਕੇ ਗਏ ਨੇ A D C D development Patiala Harjinder Singh, ਉਹਨਾਂ ਦੇ ਨਾਲ ਐਸ ਡੀ ਐਮ ਔਰ ਨਾਲ ਪੁਲਿਸ ਅਫਸਰ ਸਾਹਿਬਾਨ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਵੇਂ ਮੱਛਰ ਮਾਰ ਦੀ ਫੋਗਿੰਗ ਕਰਨ ਵਾਸਤੇ, ਇਸ ਤੋਂ ਇਲਾਵਾ ਜਿਹੜਾ ਘਾਹ ਫੂਸ ਆ ਉਹਦੇ ਰਾਊਂਡ ਅਪ ਕਰਨ ਵਾਸਤੇ ਪਾਣੀ ਦਾ ਟੈਂਕਰਾਂ ਦਾ ਪ੍ਰਬੰਧ ਕਰਾਂਗੇ। ਨਾਲ ਉਹਨਾਂ ਨੇ ਕਿਹਾ ਵੀ ਲੈਟਰਨ ਦਾ ਪੂਰਾ ਪ੍ਰਬੰਧ ਹੋਊਗਾ। ਜਿਹੜੀ ਟਰਾਂਸਫਾਰਮਰ ਦੀ ਗੱਲ ਹੈਗੀ ਆ, ਇੱਕ ਟਰਾਂਸਫਾਰਮਰ ਅੱਜ ਛੱਬੀ ਜੁਲਾਈ ਨੂੰ ਰੱਖਿਆ ਜਾਵੇਗਾ ਔਰ ਦੂਜਾ ਟਰਾਂਸਫਾਰਮਰ ਕੱਲ੍ਹ ਸਤਾਈ ਜੁਲਾਈ ਨੂੰ ਰੱਖਿਆ ਜਾਵੇਗਾ। ਔਰ ਸਾਡੇ ਆਗੂਆਂ ਵੱਲੋਂ ਇਹ ਸਹਿਮਤੀ ਬਣੀ ਆ ਵੀ ਜੇਕਰ ਇਹਨਾਂ ਦੋ ਦਿਨਾਂ ਦੇ ਵਿੱਚ ਇਹ ਕੰਮ ਅਧੂਰੇ ਰਹਿੰਦੇ ਨੇ, ਪੂਰੇ ਨਹੀਂ ਹੁੰਦੇ, ਤੇ ਅਸੀਂ ਅੱਜ ਧਰਨੇ ਨੂੰ ਸਿਰਫ ਪੋਸਟਪੋਨ ਕੀਤਾ ਹੈਗਾ, ਮੁਲਤਵੀ ਕੀਤਾ ਅਤੇ ਦੋ ਦਿਨਾਂ ਦਾ ਅਲਟੀਮੇਟਮ ਦਿੱਤਾ ਹੈਗਾ। ਦੋ ਦਿਨਾਂ ਬਾਅਦ ਫਿਰ ਕਿਸਾਨ ਆਗੂ ਸਾਹਿਬਾਨ ਇੱਕ ਵੱਡੀ ਮੀਟਿੰਗ, ਹੰਗਾਮੀ ਮੀਟਿੰਗ ਕਰਨਗੇ, ਉਹਦੇ ਵਿੱਚ ਸਖਤ ਫੈਸਲਾ ਲੈਂਦਾ ਹੋਇਆ ਫਿਰ ਦੁਬਾਰਾ ਧਰਨਾ ਜਿਹੜਾ ਉਹ ਅਸੀਂ ਲਾ ਸਕਦੇ ਹਾਂ, ਜੇਕਰ ਸਾਡਾ ਪ੍ਰਸ਼ਾਸਨ ਇਹ ਸਾਡੇ ਕੰਮ ਜਿਹੜੇ ਅਧੂਰੇ ਪਏ ਨੇ ਪੂਰੇ ਨਾ ਕਰੇ।
ਧੰਨਵਾਦ।
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਪ੍ਰਧਾਨ ਜੀ, ਅੱਜ ਕੀ ਮੀਟਿੰਗ 'ਚ ਫੈਸਲਾ ਹੋਇਆ?
ਮੀਟਿੰਗ ਦੇ ਵਿੱਚ ਤਾਂ ਫੈਸਲਾ ਜੋ ਅੱਜ ਜ਼ਿੰਮੇਵਾਰ ਅਫਸਰ ਸਾਹਿਬਾਨ ਆਏ ਸੀ, ਉਹਨਾਂ ਨੇ ਫੈਸਲਾ ਲਿਆ ਕਿ ਹਾਂ, ਤੁਹਾਡਾ ਦੋ ਦਿਨ ਦੇ ਅੰਦਰ ਅੰਦਰ ਜਿਹੜੀ ਇਹ ਤੁਹਾਡੀ ਬਿਜਲੀ ਦੀ ਕਾਫੀ ਜ਼ਿਆਦਾ ਕਿੱਲਤ ਆ ਰਹੀ ਸੀ, ਇਹ ਮੰਗ ਪੂਰੀ ਕਰੀ ਜਾਊਗੀ। ਜੇਕਰ ਦੋ ਦਿਨ ਦੇ ਵਿੱਚ ਵਿੱਚ ਇਹ ਮੰਗ ਨਹੀਂ ਪੂਰੀ ਹੁੰਦੀ, ਫਿਰ ਅਸੀਂ ਅਗਲਾ ਫੈਸਲਾ ਫਿਰ ਦੁਬਾਰੇ ਲੈਣ ਲਈ ਤਿਆਰ ਹਾਂ, ਕਿਉਂਕਿ ਬਹੁਤ ਦਿੱਕਤ ਆ ਰਹੀ ਹੈ, ਮੱਛਰ ਬਹੁਤ ਜ਼ਿਆਦਾ ਅਤੇ ਤਪਸ ਬਹੁਤ ਪੈ ਰਹੀ ਆ। ਉੱਥੇ ਜਿਹੜਾ ਜੋ ਪ ਪ੍ਰਬੰਧ ਹੈ ਲਾਈਟ ਦਾ, ਉਹ ਸਾਰਾ ਫੇਲ ਹੈ ਇੱਕ ਕਿਸਮ ਦਾ। ਸਾਡੇ ਪ੍ਰਧਾਨ ਜੀ ਕੋਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਲ ਸਾਡੇ ਆਮ ਆਵਾਮ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੱਥੇ ਬਹੁਤ ਦਿੱਕਤ 'ਚ ਹਾਂ। ਬਹੁਤ ਪ੍ਰਸ਼ਾਸਨ ਕੋਲ ਅੱਗੇ ਚਾਰਾਜੋਈਆਂ ਕਰੀਆਂ ਨੇ, ਪਰ ਕਿਤੇ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ ਸੀ। ਅੱਜ ਜਦੋਂ ਇਹ ਧਰਨੇ ਦੀ ਗੱਲ ਅਸੀਂ ਰੱਖੀ ਹੈ ਅੱਜ, ਤਾਂ ਕਰਕੇ ਇਹ ਥੋੜ੍ਹਾ ਜਿਹਾ ਕਿ ਇਹਨਾਂ 'ਤੇ ਥੋੜ੍ਹਾ ਜਿਹਾ ਕੁ ਹਿੱਲ ਜੁਲ ਹੋਈ ਹੈ। ਹੱਲ ਵੀ ਦੇਖਿਆ ਜਾਊਗਾ। ਜੇ ਦੋ ਜੇਕਰ ਦੋ ਦਿਨ ਦੇ ਵਿੱਚ ਵਿੱਚ ਨਹੀਂ ਕਰਦੇ, ਫਿਰ ਸਾਨੂੰ ਹੋ ਸਕਦਾ ਦੁਬਾਰੇ ਇੱਦੋਂ ਵੀ ਕੋਈ ਵੱਡਾ ਐਕਸ਼ਨ ਲੈਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ।
ਦੇ ਕਿਸਾਨ ਵੀਰ ਆਏ ਸੀਗੇ ਮੁੱਢਲੀਆਂ ਮੰਗਾਂ ਨਾਲ। ਇਹਦੇ ਵਿੱਚ ਜਿੱਦਾਂ ਸਾਨੂੰ ਧਿਆਨ 'ਚ ਆਇਆ ਕਿ ਇੱਦਾਂ ਨੇ ਕਿ ਇਹਨਾਂ ਨੇ ਟੋਇਲਟ ਦੀ ਡਿਮਾਂਡ ਕੀਤੀ ਹੈ, ਕਿਉਂਕਿ ਕਿਸੇ ਨੇ ਵਾਸ਼ਰੂਮ ਜਾਣਾ, ਲੇਡੀਜ਼ ਹੈ, ਜੈਂਟਸ ਹੈ, ਉਹ ਨਿੱਜੀ ਤੌਰ 'ਤੇ ਹਰ ਇੱਕ ਦੀ ਜ਼ਿੰਮੇਵਾਰੀ ਹੈ ਪ੍ਰੋਵਾਈਡ ਵੀ ਕਰਵਾਉਣਾ ਅਤੇ ਇਹਨਾਂ ਨੂੰ ਜ਼ਰੂਰਤ ਵੀ ਹੈ। ਅੱਜ ਅਸੀਂ ਡਿਊਟੀ ਲਗਾ ਦਿੱਤੀ ਹੈ ਇਹਨਾਂ ਦੇ, ਜਿੱਦਾਂ ਕਿਹਾ ਇਹਨਾਂ ਨੇ ਟੋਇਲਟ ਉੱਥੇ ਪਹੁੰਚ ਜਾਣਗੇ। ਦੂਸਰੀ ਗੱਲ ਕਹੀ ਫੋਗਿੰਗ ਦੀ, ਜਿੱਦਾਂ ਮ- ਮੱਛੀਆਂ ਦਾ ਆਪਣਾ ਮ- ਮੱਖੀ ਮੱਛਰਾਂ ਦਾ ਜੇ ਉਹ ਚੱਲ ਰਿਹਾ ਹੈ, ਮਤਲਬ ਕਿ ਮੌਨਸੂਨ ਆ ਗਏ ਹੈ, ਇਸ ਕਰਕੇ ਫੋਗਿੰਗ ਵੱਲੋਂ ਵੀ ਕਹਿ ਦਿੱਤਾ ਗਿਆ, ਉਹ ਵੀ ਇਹਨਾਂ ਦੀ ਜਿਹੜੀ ਹੈ ਪੂਰੀ ਕਰਾ ਕੇ ਅਸੀਂ ਟਾਈਮ ਟੂ ਟਾਈਮ ਫੋਗਿੰਗ ਕਰਾਵਾਂਗੇ।
ਮੱਛਰ, ਮੱਖੀ ਮੱਛਰ।
ਤੀਸਰੀ ਜਿਹੜੀ ਮੰਗ ਕੀਤੀ ਸੀਗੀ ਕਿ ਉੱਥੇ ਸਫਾਈ ਪ੍ਰੋਪਰ ਹੋਣੀ ਚਾਹੀਦੀ ਹੈ ਜਾਂ ਇਨਸੈਕਟੀਸਾਈਡ ਜਿਹੜਾ ਆ ਉੱਥੇ ਸਪਰੇਅ ਹੋਣਾ ਚਾਹੀਦਾ, ਉਹ ਵੀ ਅਸੀਂ ਤਾਲਮੇਲ ਅਫਸਰਾਂ ਨੂੰ ਕਹਿ ਦਿੱਤਾ, ਉਹ ਵੀ ਇਹਨਾਂ ਇਨਸੈਕਟੀਸਾਈਡ ਜਿਹੜੀ ਸਪਰੇਅ ਹੋ ਜਾਏਗੀ। ਜਿੰਨੀਆਂ ਵੀ ਉਸ ਤੋਂ ਬਾਅਦ ਇਹਨਾਂ ਨੇ ਲਾਈਟ ਦੀ ਪ੍ਰਬੰਧ ਦੀ ਗੱਲ ਕੀਤੀ ਹੈ, ਟਰਾਂਸਫਾਰਮਰ ਵੀ ਪਹੁੰਚ ਗਿਆ ਉੱਥੇ, ਉਹ ਵੀ ਲਗਾ ਦਿੱਤਾ ਜਾਏਗਾ। ਮੈਂ ਸੋਚਦਾ ਕਿ ਆਪਣੇ ਕਿਸਾਨਾਂ ਭਰਾਵਾਂ ਦੀ ਜਿਹੜੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਸੀਗੀਆਂ, ਅਸੀਂ ਸਾਰੀਆਂ ਰਲ ਮਿਲ ਕੇ ਆਪਣੇ ਸਾਂਝੇ ਤੌਰ 'ਤੇ ਮੀਟਿੰਗ ਕਰਕੇ ਸਾਰੀਆਂ ਡਿਸਾਈਡ ਕਰ ਲਈਆਂ, ਕੋਈ ਇਹ 'ਚ ਵੱਡੀ ਦਿੱਕਤ ਨਹੀਂ ਹੈ, ਸਾਰਾ ਕੁਝ ਟਾਈਮਲੀ ਪ੍ਰੋਵਾਈਡ ਕਰ ਦਿੱਤਾ ਜਾਵੇਗਾ।
ਡਾਕਟਰ ਦਾ
ਸਪਰੇਅ ਦੀ ਹੋ ਗਈ, ਟੋਇਲਟ ਦੀ ਹੋ ਗਈ, ਕਰਮਚਾਰੀ ਦੀ ਹੋ ਗਈ, ਹੋਰ ਕਿਸੇ ਪਾਣੀ ਦੀ, ਜਿਹੜਾ ਪਾਣੀ ਜਿਹੜਾ ਨਾ ਪ੍ਰੋਵਾਈਡ ਕਰਨਾ, ਉਹ ਵੀ ਅਸੀਂ ਡਿਊਟੀ ਲਗਾਤੀ ਹੈ, ਪਾਣੀ ਦੇ ਟੈਂਕਰ ਵੀ ਇਹਨਾਂ ਕੋਲ ਪ੍ਰੋਵਾਈਡ ਕਰਾ ਦਿੱਤੇ
ਡਾਕਟਰ ਮੈਡੀਕਲ।
ਸਰ,
ਜਾਣਗੇ।
ਸਰ ਜੀ, ਤੇਰਾਂ ਫਰਵਰੀ ਦੇ ਕਿਸਾਨ ਬੈਠੇ ਹੈਗੇ।
ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਮੈਡੀਕਲ ਸੁਵਿਧਾਵਾਂ ਉੱਥੇ ਪਹਿਲਾਂ ਸੀ ਸਨ, ਉੱਥੇ ਹੈਗੀਆਂ ਸਨ, ਡਾਕਟਰ ਸੀ, ਉਹ ਵੀ ਬੈਠਦੇ ਸਨ, ਪਰ ਡਾਕਟਰਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ ਸੀ, ਜਿਸ ਕਰਕੇ।